ਕਿਹਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ ਕੱਲ ਅਸੀਂ ਰਾਤੀ ਇੱਥੇ ਆਏ ਸੀਗੇ ਤੇ ਅੱਜ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਆਂ ਸਾਊਥ ਹਾਲ ਗੁਰਦੁਆਰਾ ਸਾਹਿਬ ਹੈ ਤੇ ਵਾਰਿਸਨਾਲ ਤੁਸੀਂ ਪਹਿਲੇ ਮਿਲੋ ਵਾਰਿਸ ਸਤਿ ਸ਼ਕਾਲ ਸਤਿ ਸ਼ਕਾਲ ਕਰੋ ਸਤਿ ਸ਼ਕਾਲ ਵਾਰਿਸ ਸਤਿ ਸ਼ਕਾਲ ਕਰੋ ਇਹ ਥੋੜਾ ਵੈਦਰ ਕਰਕੇ ਥੋੜਾ ਜਾ ਇਹਨੂੰ ਕੋਲਡ ਹੋ ਗਿਆ ਹੂੰ ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਸੀ ਇਹਦੀ ਨਾਲ ਲੈ ਕੇ ਆਏ ਸੀ ਜੀ ਤਾਂ ਆਪਾਂ ਗੁਰੂ ਘਰ ਆ ਚੁੱਕੇ ਹਾਂ ਜੋ ਬੋਲੇ ਸੋਨਿਹਾਲ ਸਤ ਸ਼੍ਰੀ ਅਕਾਲ ਇੱਕ ਗੁਰਦੁਆਰਾ ਦੀ ਪਾਰਕਿੰਗ ਹੈ ਜੀ ਇਹ ਸਾਰੀਆਂ ਗੱਡੀਆਂ ਫੁੱਲ ਹੈ ਮਤਲਬ ਇੰਨੀ ਸੰਗਤ ਹੋਏਗੀ ਅੰਦਰ ਜੀ ਬਿਲਕੁਲ ਅੱਛਾ ਜੀ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਸਾਲ ਤੋਂ ਸਾਊਥ ਹਾਲ ਇਹਦੇ ਨਾਲ ਹੀ ਪ੍ਰੈਜੈਂਟੇਸ਼ਨ ਆ ਉਹ ਤੇ ਪੰਜਾਬੀ ਦੇ ਵਿੱਚ ਲਿਖਿਆ ਆ ਸਬ ਤੋਂ ਅੱਛਾ ਹੋਰ ਟ੍ਰਾਂਸਲੇਸ਼ਨ ਲਈਏ ਇਸ ਵਾਰ ओके ਸਤਿ ਪੁਰਖ ਤੇ ਕੱਤਨ ਮਾਨ ਤੇਰਾ ਸਭ ਦੁਰ ਤੇਰੇ ਖਮੀ ਤਪਾ ਤੇ ਕੱਤਨ ਮਾਇਕੇ ਆ ਸਭ ਗੁਰਤੇਰੇ ਖੰਲੇ ਮਨ ਜਾਨਾਰੀ ਆ ਦੁਨਿਆ ਬੁਨਿਆ ਸੰਗਤਾ ਜੀ ਆ ਯੂਕੇ ਦੇ ਵਿੱਚ ਆਪਣਾ ਹੈਗਾ ਅੱਜ ਪਹਿਲਾ ਦਿਨ ਕੱਲ ਅਸੀਂ ਰਾਤੀ ਇੱਥੇ ਆਏ ਸੀਗੇ ਇਸ ਪਹਿਲਾ ਦਿਨ ਹੈ ਤੇ ਕਹਿੰਦੇ ਗੁਰੂ ਘਰ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ ਤੇ ਆਪਾਂ ਹੁਣ ਦਰਸ਼ਨ ਕਰਨ ਚੱਲੇ ਆ ਸਾਉਥਾਨ ਗੁਰਦੁਆਰਾ ਸੇਵਾ ਤੇ ਵਾਰਿਸਨਾਲ ਤੁਸੀਂ ਪਹਿਲੇ ਮਿਲੋ ਵਾਰਿਸ ਸਤਿ ਸ਼ਕੰਤ ਸਤਿ ਸ਼ਕੰਤ ਕਰੋ ਸਤਿ ਸ਼ਕੰਤ ਵਾਰਿਸ ਸਤਿ ਸ਼ਕੰਤ ਕਰੋ ਇਹ ਥੋੜਾ ਵੈਦਰ ਕਰਕੇ ਥੋੜਾ ਜਾ ਇਹਨੂੰ ਕੋਲਡ ਹੋ ਗਿਆ ਹੂੰ ਥੋੜਾ ਠੰਡ ਦਾ ਮੌਸਮ ਹੈ ਤੇ ਤਾਂ ਕਰਕੇ ਇਹਨੂੰ ਥੋੜੀ ਜੀ ਠੰਡ ਲੱਗ ਗਈ ਹੋਈ ਹੈ ਤੇ ਮੈਡੀਸਿਨਸ ਵਗੈਰਾ ਅਸੀਂ ਇਹਦੇ ਨਾਲ ਲੈ ਕੇ ਆਏ ਸੀਗੇ पापा गुरु गुरुकर आ चुके हैं जो बोले सो निहाल सत श्री एक गुरु घर दी पार्किंग है जी ये सारीयां गाड़ियां फुल है मतलब इंगी संगत होएगी अंदर जी बिल्कुल अच्छा जी गुरुद्वारा श्री गुरु सिंह सभा साउथ साउथल ये तो नाल ट्रेन स्टेशन ना और ते पंजाबी दे विच लेके आया अच्छा और ट्रेन स्टेशन है इस साइड ओके ਤਬ ਤੇਰੇ ਤਬ ਸੱਨ ਮਾਣ ਤੇਰਾ ਸਭ ਦਰ ਤੇਰੇ ਖੰਗੀਆਂ ਮਾ ਜਾਣ ਸਭ ਦਰ ਤੇਰੇ ਤਬ ਸੱਨ ਮਾਣ ਤੇਰਾ ਕਿਵੇਂ ਜਾਨ ਦੀ ਆਉ ਬੁਲਿਆ ਬੁਲਿਆ ਸੰਗਤਾਂ ਦੀਆਂ